ਕਿਸੇ ਦੇ ਕੋਈ 10 ਏਕੜ ਆ, 5 ਏਕੜ ਆ, 2 ਏਕੜ ਆ, ਕਿੱਲਾ, ਕਿਸੇ ਦਾ ਕਿਸ ਤਰ੍ਹਾਂ ਵੀ ਜੋ ਵੀ ਖਰਾਬਾ ਹੜ੍ਹ ਦੇ ਵਿੱਚ ਹੋਇਆ, ਉਹ ਸਾਨੂੰ ਇਹਨਾਂ ਨੇ ਵੀ ਮੁਆਵਜ਼ਾ ਦਿੱਤਾ।
ਚੈੱਕ ਦੇਣ ਡਏ ਨੇ, ਤੇਲ ਦਿੱਤਾ ਇਹਨਾਂ ਨੇ। ਹਾਂਜੀ।
11 ਲੱਖ ਰੁਪਏ ਦੇ ਚੈੱਕ ਵੰਡਣ ਨੂੰ ਆਏ ਹਾਂ ਅਸੀਂ, ਕਿਉਂਕਿ ਇਹਨਾਂ ਕਿਸਾਨਾਂ ਦੀ ਖੇਤੀਬਾੜੀ ਸਾਰੀ ਰੁਲ ਗਈ ਹੈ ਤੇ ਇਹ ਹੁਣ ਆਪਣੇ ਆਪ ਦੁਬਾਰਾ ਬੀਜਣੇ ਇਹਨਾਂ ਨੇ।
ਉਹਨਾਂ ਨੂੰ ਹੁਣ ਕਮ ਸੇ ਕਮ ਇੰਨੀ ਖੁਸ਼ੀ ਹੋਏਗੀ, ਜਦੋਂ ਫਸਲ ਲੱਗ ਜਾਏਗੀ, ਮਾਰਚ ਅਪ੍ਰੈਲ ਵਿੱਚ ਵੱਢਣ ਜੋਗੇ ਹੋ ਜਾਣਗੇ, ਤੇ ਕਮ ਸੇ ਕਮ ਖੁਸ਼ੀ ਹੋਏਗੀ ਕਿ ਮੁੜ ਕੇ ਪੈਰਾਂ ਤੇ ਆ ਕੇ ਆਪਣਾ ਜੀਵਨ ਪੂਰਾ ਚੰਗੀ ਤਰ੍ਹਾਂ ਗਾਂਹ ਤੁਰਨ ਜੋਗਾ ਹੋ ਜਾਣਗੇ।
Educate Punjab ਪ੍ਰੋਜੈਕਟ ਪ੍ਰੇਰਨਾ ਦੀ ਟੀਮ ਬਿਲਕੁਲ ਨਾਲ ਅਸੀਂ ਸਾਰੇ ਖੜੇ ਹਾਂ, ਤਾਂ ਕਿ ਲਗਾਤਾਰ ਜਿਹੜੇ ਸੇਵਾਵਾਂ ਕਰਕੇ ਇਹਨਾਂ ਦੇ ਲਈ ਇੱਕ ਆਸ ਬਣ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਸੇਵਾਵਾਂ ਨਿਭਾਈਏ ਤੇ ਤਾਂ ਕਿ ਜਿਹੜੇ ਇਹ ਮੁੜ ਤੋਂ ਆਪਣੇ ਪੈਰਾਂ ਤੇ ਖੜੇ ਹੋ ਕੇ ਮਿਹਨਤ ਕਰਕੇ ਫਿਰ ਤੋਂ ਆਪਣਾ ਜਿਹੜਾ ਜੀਵਨ ਹੈ ਉਹ ਖੁਸ਼ਹਾਲ ਬਣਾ ਸਕਣ।
ਪਹਿਲੀ ਗੱਲ ਤੁਹਾਡੇ ਮੀਡੀਆ ਵਾਲੀ ਬਹੁਤ ਬਹੁਤ ਸਤਿਕਾਰ ਕਰਦੇ ਹਾਂ, ਜਿਹੜੀ ਆਵਾਜ਼ ਸਾਡੀ ਤੁਸੀਂ ਸਰਕਾਰ ਤੱਕ ਪਹੁੰਚਾਉਣ ਲੱਗੇ ਹੋ। ਬਹੁਤ ਖਾਸ ਕਰ PTC ਨੂੰ ਅਸੀਂ ਜ਼ਿਆਦਾ ਮੰਨਦੇ ਹਾਂ, ਕਿਉਂਕਿ ਚੰਗੀ ਚੰਗੀ ਖਬਰ ਤੁਸੀਂ ਵੀ ਦਿੰਦੇ ਜੋ, ਇਹ ਵੀ ਦਿੰਦੇ ਆ। ਕਿ ਤੁਸੀਂ ਸਾਡੀ ਪਹੁੰਚਾਓਗੇ ਤਾਂ ਲੋਕਾਂ ਨੂੰ ਪਤਾ ਕੀ ਦਿੰਦੇ ਤੇ ਕੀ ਸਰਕਾਰ ਦਿੰਦੀ ਆ। ਉਹਦੇ ਜੁਮਲੇ ਮਾਰਦਾ ਰਹਿੰਦਾ ਮੁੱਖ ਮੰਤਰੀ ਉੱਥੇ, ਉਹਦੇ ਹੱਸ ਕੇ ਖੇਡ ਕੇ ਕਿਸੇ ਨੂੰ ਕੁਛ ਕਹਿ ਤਾ, ਕਿਸੇ ਨੂੰ ਨਹੀਂ ਦੇਣ ਵਾਲਾ ਕਿਸੇ ਸਰਕਾਰ ਦਾ ਕੰਮ ਨਹੀਂ ਹੈਗਾ। ਇਹਦੇ ਭਰਾ ਹੀ ਮਦਦ ਇੱਕ ਦੂਜੇ ਦੀ ਕਰਦੇ ਆ। ਜਿਸ ਤਰ੍ਹਾਂ ਮੰਨ ਲਓ ਹੁਣ ਤੁਸੀਂ ਆਏ ਜੇ, ਜਿਸ ਤਰ੍ਹਾਂ ਇਹ ਆਏ ਸਾਡੇ ਕੋਲ ਦੇਣ ਆਏ ਨੇ। ਸਰਕਾਰ ਦਾ ਤੇ ਬੰਦੇ ਵਾਲਾ ਕੰਮ ਹੀ ਕੋਈ ਨਾ ਕੋਈ ਖਾਦ, ਨਾ ਤੇਲ, ਨਾ ਬੀਜ, ਕੋਈ ਚੀਜ਼ ਨਹੀਂ। ਉਹਨੇ ਪੁੱਛਿਆ ਨਹੀਂ ਇਹ ਮਰ ਗਿਆ ਕੀ ਦਿੰਦੇ ਜੇ। ਹੈਂ? ਹੋਰ ਦੱਸੋ, ਪੁੱਛੋ ਸਾਨੂੰ।
ਤਾਂ ਜਿਨ੍ਹਾਂ ਵੱਲੋਂ ਹੈਲਪ ਕੀਤੀ ਜਾ ਰਹੀ ਹੈ, ਕੀ ਕਿੱਦਾਂ ਦਾ ਲੱਗਾ?
ਇਹ ਸਿੱਖ ਭਾਈ ਨੇ, ਸਿੱਖ ਇਹਨਾਂ ਆਪਣੇ ਨਾਲ ਪਰਮਾਤਮਾ ਦੇ ਖੌਫ ਦੇ ਵਿੱਚ ਇਹਨਾਂ ਨੇ ਜੋ ਵੀ ਕੰਮ ਕੀਤਾ, ਬਹੁਤ ਵਧੀਆ ਕੀਤਾ।
ਕੀ ਮਦਦ ਕੀਤੀ ਗਈ ਅੱਜ ਇਹਨਾਂ ਵੱਲੋਂ?
ਇਹ ਵੇਖ ਹੀ ਰਹੇ ਜੇ, ਤੁਹਾਨੂੰ ਸਭ ਦੇਖਦਾ ਕੀ ਕੀ ਮਦਦ ਕੀਤੀ ਹੈ। ਚੈੱਕ ਦੇਣ ਡਏ ਨੇ, ਤੇਲ ਦਿੱਤਾ ਇਹਨਾਂ ਨੇ। ਹਾਂਜੀ।
ਸਾਡਾ ਪਿੰਡ ਘੜਿਆਲ ਆ ਜੀ। ਇਹ ਜਿਹੜੇ educate Punjab ਪ੍ਰੋਜੈਕਟ ਵਾਲੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਯਾਨੀ ਕਿ ਪਹਿਲਾਂ ਨੇ ਸਾਨੂੰ ਦਿੱਤਾ ਪਸ਼ੂਆਂ ਲਈ ਚਾਰਾ, ਹੋਰ ਕਿਸੇ ਨੇ ਸਾਨੂੰ ਗੋਦ 'ਚ ਨਹੀਂ ਲਿਆ, ਇਸ ਟੀਮ ਨੇ ਲਿਆ ਸਾਨੂੰ। ਗੁਰਸਿੱਖ ਭਾਈ ਨੇ ਬਹੁਤ ਵਧੀਆ, ਇਹਨਾਂ ਦੀ ਟੀਮ ਨੇ ਜਿਹੜਾ ਕੰਮ ਕੀਤਾ ਕੜਿਆਲ ਦੇ ਵਿੱਚ, ਬਹੁਤ ਵਧੀਆ ਕੀਤਾ। 1 ਏਕੜ ਦੇ ਹਿਸਾਬ ਨਾਲ ਇਹਨਾਂ 12 ਲੀਟਰ ਜਿਹੜਾ ਡੀਜ਼ਲ ਦਿੱਤਾ। ਉਸ ਤੋਂ ਬਾਅਦ ਅੱਜ ਜਿਹੜਾ 11 ਲੱਖ ਰੁਪਏ ਦੇ ਜਿਹੜੇ ਚੈੱਕ ਨੇ, ਉਹ ਕੜਿਆਲ ਨੂੰ ਦਿੱਤੇ ਜਾਣੇ ਆ। ਯਾਨੀ ਕਿ ਕਿਸੇ ਦੇ ਕੋਈ 10 ਏਕੜ ਆ, 5 ਏਕੜ ਆ, 2 ਏਕੜ ਆ, ਕਿੱਲਾ, ਕਿਸੇ ਦਾ ਕਿਸ ਤਰ੍ਹਾਂ ਵੀ ਜੋ ਵੀ ਖਰਾਬਾ ਹੜ੍ਹ ਦੇ ਵਿੱਚ ਹੋਇਆ, ਉਹ ਸਾਨੂੰ ਇਹਨਾਂ ਨੇ ਵੀ ਮੁਆਵਜ਼ਾ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਬੜਾ ਵਧੀਆ ਕੰਮ ਕੀਤਾ ਕਿ ਜਿਹੜਾ ਸਕੂਲ ਦੇ ਜਿਹੜੇ ਜਿੰਨੇ ਵੀ ਹੜ੍ਹ ਪੀੜਤ ਨੇ, ਉਹਨਾਂ ਦੇ ਬੱਚਿਆਂ ਦੀ ਇਹਨਾਂ ਨੇ ਜਿਹੜੀ ਫੀਸ ਆ ਉਹ ਸਕੂਲ ਦੀ ਤਾਰਨੀ ਆ, ਕਿ ਦਾਖਲੇ ਐਡਮਿਸ਼ਨਾਂ ਜਿੰਨੀਆਂ ਵੀ ਕਿਸੇ ਨੇ ਕਰਾਈਆਂ ਉਹ ਤੇ ਹੈ ਹੀ ਆ, ਪਰ ਫੀਸਾਂ ਨਹੀਂ ਤਰੀਆਂ। ਵੀ ਬਹੁਤ ਗਰੀਬ ਲੋਕ ਵੀ ਨੇ ਕੜਿਆਲ ਦੇ ਵਿੱਚ, ਜ਼ਿਮੀਂਦਾਰ, ਬਹੁਤ ਛੋਟੇ ਜ਼ਿਮੀਂਦਾਰ ਨੇ, ਜਿਨ੍ਹਾਂ ਦੀ ਇਹਨਾਂ ਨੇ ਬਹੁਤ ਸਾਰੀ ਹੈਲਪ ਕੀਤੀ ਆ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਟੀਮ ਦਾ ਕਿ ਬਹੁਤ ਵਧੀਆ, ਸਾਨੂੰ ਹੋਰ ਕਿਸੇ ਨੇ ਨੁਮਾਇੰਦੇ ਨੇ ਆ ਕੇ ਨਹੀਂ ਸਾਡਾ ਸਾਥ ਦਿੱਤਾ, ਜਿੰਨਾ ਇਹ ਗੁਰਸਿੱਖ ਭਾਈ ਨੇ ਕੀਤਾ। ਇਹ ਸਾਨੂੰ ਬਹੁਤ ਵਧੀਆ ਗੋਦ ਦੇ ਵਿੱਚ ਇੱਕ ਲਿਆ। ਇੱਕ ਸਾਡੇ ਨਾਲ ਦਾ ਪਿੰਡ ਹੈ ਨੇਪਾਲ, ਉਹ ਵੀ ਵੀਰ ਜਿਹੜੇ ਨੇ ਆਏ ਨੇ, ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਉਹਨਾਂ ਨੇ ਚੈੱਕ ਦਿੱਤੇ ਆ, ਡੀਜ਼ਲ ਦਿੱਤਾ ਆ, ਮੰਨ ਲੈ ਕੇ ਹੋਰ ਵੀ ਫੀਸਾਂ ਜਿਹੜੀਆਂ ਸਕੂਲਾਂ ਦੀਆਂ ਉਹਨਾਂ ਨੇ ਤਾਰਨੀਆਂ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਦੋ ਚੀਜ਼ਾਂ ਮੁੱਖ ਲੈ ਕੇ ਚੱਲੇ ਹਾਂ, ਫਸਲ ਦੀ ਬਿਜਾਈ ਅਤੇ ਬੱਚਿਆਂ ਦੀ ਪੜ੍ਹਾਈ, ਕਿਉਂਕਿ ਫਸਲ ਨਾਲ ਕਿਸਾਨ ਖੜਾ ਹੋਏਗਾ ਤੇ ਜਿਹੜੀ ਪੜ੍ਹਾਈ ਹੈ ਉਹਦੇ ਨਾਲ ਪੰਜਾਬ ਖੜਾ ਹੋਏਗਾ। ਸੋ ਅਸੀਂ ਇਹਦੇ ਲਈ ਜਿਹੜੇ ਪਹਿਲਾਂ ਉਪਰਾਲੇ ਕੀਤੇ ਨੇ, ਉਹਦੇ ਵਿੱਚ ਤਕਰੀਬਨ 1.5 ਕਰੋੜ ਦੀ ਰਾਸ਼ੀ ਜਿਹੜੀ ਹੈ 1000 ਕਿਸਾਨਾਂ ਨੂੰ ਬਿਜਾਈ ਦੇ ਲਈ ਦਿੱਤੀ ਗਈ ਔਰ ਅੱਜ ਡੀਏਪੀ ਦੇ ਲਈ ਇਹਨਾਂ ਦੋ ਪਿੰਡਾਂ ਨੂੰ 11 ਲੱਖ ਦੀ ਜਿਹੜੀ ਰਾਸ਼ੀ ਹੈ ਉਹ ਦਿੱਤੀ ਜਾ ਰਹੀ ਹੈ। ਤੇ ਉਸ ਤੋਂ ਇਲਾਵਾ ਜੋ ਬੱਚੇ ਪੜ੍ਹਦੇ ਪਏ ਨੇ, ਉਹਨਾਂ ਬੱਚਿਆਂ ਦੀਆਂ ਫੀਸਾਂ, ਕਿਉਂਕਿ ਇਹ ਪਰਿਵਾਰ ਜਿਨ੍ਹਾਂ ਦਾ ਇਨਕਮ ਖਤਮ ਹੋ ਗਈ, ਉਹਨਾਂ ਦੇ ਜਿਹੜੇ ਬੱਚੇ ਨੇ ਉਹ ਕਿਸੇ ਵੀ ਕਾਰਨ ਕਰਕੇ ਸਕੂਲੋਂ ਡ੍ਰੌਪ ਆਊਟ ਨਾ ਕਰਨ, ਸੋ ਉਹਦੇ ਵਾਸਤੇ ਉਹਨਾਂ ਨੂੰ ਜਿਹੜੀ ਸਪੋਰਟ ਹੈ ਉਹ ਕੀਤੀ ਜਾ ਰਹੀ ਹੈ। 370 ਬੱਚਿਆਂ ਦੀਆਂ ਤਕਰੀਬਨ 47 ਲੱਖ ਦੀਆਂ ਜਿਹੜੀਆਂ ਫੀਸਾਂ ਨੇ ਉਹ ਭਰੀਆਂ ਗਈਆਂ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਕਿ ਤਕਰੀਬਨ 3-400 ਬੱਚਿਆਂ ਦੀ ਜਿਹੜੀ ਫੀਸ ਹੈ ਉਹ ਹੋਰ ਭਰਨ ਦਾ ਜਿਹੜਾ ਟੀਚਾ ਉਹ ਰੱਖਿਆ ਗਿਆ। ਸੋ ਇਸੇ ਤਰ੍ਹਾਂ ਜਿਹੜੀਆਂ ਦੁਧਾਰੂ ਪਸ਼ੂ ਨੇ ਜਾਂ ਹੋਰ ਜੋ ਵੀ ਲੋੜੀਂਦੀਆਂ ਸੇਵਾਵਾਂ ਨੇ, ਸਮੇਂ-ਸਮੇਂ ਤੇ ਇਹਨਾਂ ਪਰਿਵਾਰਾਂ ਦੀ ਮਦਦ ਦੇ ਲਈ educate Punjab ਪ੍ਰੋਜੈਕਟ ਪ੍ਰੇਰਨਾ ਦੀ ਟੀਮ ਬਿਲਕੁਲ ਨਾਲ ਅਸੀਂ ਸਾਰੇ ਖੜੇ ਹਾਂ, ਤਾਂ ਕਿ ਲਗਾਤਾਰ ਜਿਹੜੇ ਸੇਵਾਵਾਂ ਕਰਕੇ ਇਹਨਾਂ ਦੇ ਲਈ ਇੱਕ ਆਸ ਬਣ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਸੇਵਾਵਾਂ ਨਿਭਾਈਏ ਤੇ ਤਾਂ ਕਿ ਜਿਹੜੇ ਇਹ ਮੁੜ ਤੋਂ ਆਪਣੇ ਪੈਰਾਂ ਤੇ ਖੜੇ ਹੋ ਕੇ ਮਿਹਨਤ ਕਰਕੇ ਫਿਰ ਤੋਂ ਆਪਣਾ ਜਿਹੜਾ ਜੀਵਨ ਹੈ ਉਹ ਖੁਸ਼ਹਾਲ ਬਣਾ ਸਕਣ।
ਜਦੋਂ ਪਤਾ ਲੱਗਾ ਕਿ ਹੜ੍ਹ ਆ ਗਏ ਤਾਂ ਉਸ ਤੋਂ ਗੁਰਦੁਆਰੇ ਦੇ ਵਿੱਚੋਂ ਹੋਰ ਸੰਗਤ ਨੇ ਵੀ ਪ੍ਰੇਰਿਆ ਤੇ ਮੁੜ ਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਦੇਖਿਆ ਥਾਂ ਥਾਂ ਤੇ ਆਪਣੇ ਪੱਠੇ ਪਸ਼ੂਆਂ ਲਈ ਉਹ ਹੈ ਨਹੀਂ ਸੀਗੇ, ਉਹ ਅਚਾਰ ਮੰਗਵਾ ਕੇ ਉਹ ਦਿੱਤਾ, ਹੋਰ ਡੀਜ਼ਲ ਦਿੱਤਾ। ਪਿਛਲੇ ਸਮੇਂ ਦੇ ਵਿੱਚ 2 ਹਫ਼ਤੇ ਹੋਏ ਆ, 8500 ਲੀਟਰ ਡੀਜ਼ਲ ਦਿੱਤਾ ਤਾਂ ਕਿ ਉਹਦੇ ਨਾਲ ਵਹਾਈ ਕਰ ਸਕਣ ਕਿਸਾਨ। ਉਹਨਾਂ ਦੇ ਜੀਵਨ ਵਾਸਤੇ ਗਾਹਾਂ ਬੀਜ ਬੀਜਣ ਦਾ ਬੰਦੋਬਸਤ ਕੀਤਾ, ਜਿਹੜਾ ਕਿ ਅੱਜ ਚੈੱਕ ਦੇ ਰਹੇ ਆ, ਜਿਹੜਾ ਫਰਟੀਲਾਈਜ਼ਰ ਢੇਰ ਜਿਹੜਾ ਪੂਰਾ ਚਾਹੀਦਾ ਹੁੰਦਾ ਉਹ ਫਸਲਾਂ ਨੂੰ ਪਾ ਸਕਣ। ਉਹਨਾਂ ਦਾ ਇੰਨਾ ਨੁਕਸਾਨ ਹੋ ਚੁੱਕਾ, ਉਹਨਾਂ ਨੂੰ ਹੁਣ ਕਮ ਸੇ ਕਮ ਇੰਨੀ ਖੁਸ਼ੀ ਹੋਏਗੀ ਜਦੋਂ ਫਸਲ ਲੱਗ ਜਾਏਗੀ, ਮਾਰਚ ਅਪ੍ਰੈਲ ਵਿੱਚ ਵੱਢਣ ਜੋਗੇ ਹੋ ਜਾਣਗੇ ਤੇ ਕਮ ਸੇ ਕਮ ਖੁਸ਼ੀ ਹੋਏਗੀ ਕਿ ਮੁੜ ਕੇ ਪੈਰਾਂ ਤੇ ਆ ਕੇ ਆਪਣਾ ਜੀਵਨ ਪੂਰਾ ਚੰਗੀ ਤਰ੍ਹਾਂ ਗਾਂਹ ਤੁਰਨ ਜੋਗਾ ਹੋ ਜਾਣਗੇ।
ਪੰਜਾਬ ਦੇ ਵਿਚਕਾਰ ਜਿਹੜੇ ਹੜ੍ਹ ਆਏ ਆ, ਉਹਨਾਂ ਦੀ ਸੇਵਾ ਲਈ ਇੱਥੇ ਆਏ ਆ। ਇਹ ਘੜਿਆਲ ਪਿੰਡ ਹੈ ਇੱਥੇ ਅਜਨਾਲਾ ਦੇ ਵਾਲੇ ਪਾਸੇ। ਉਂਝ ਅਸੀਂ ਟੋਟਲ 12 ਪਿੰਡ ਲੈਣੇ ਕੀਤੇ ਆ ਉਧਰ ਆਪਣੇ ਫਿਰੋਜ਼ਪੁਰ ਵਾਲੇ ਪਾਸੇ ਵੀ, ਪਰ ਅੱਜ ਇੱਥੇ 11 ਲੱਖ ਰੁਪਏ ਦੇ ਚੈੱਕ ਵੰਡਣ ਨੂੰ ਆਏ ਹਾਂ ਅਸੀਂ, ਕਿਉਂਕਿ ਇਹਨਾਂ ਕਿਸਾਨਾਂ ਦੀ ਖੇਤੀਬਾੜੀ ਸਾਰੀ ਰੁਲ ਗਈ ਹੈ ਤੇ ਇਹ ਹੁਣ ਆਪਣੇ ਆਪ ਦੁਬਾਰਾ ਬੀਜਣੇ ਇਹਨਾਂ ਨੇ, ਤੇ ਉਹਦੇ ਲਈ ਅਸੀਂ ਸੇਵਾ ਕਰਨ ਇੱਥੇ ਆਏ ਹਾਂ। Educate Punjab ਪ੍ਰੋਜੈਕਟ ਇੱਕ ਤੇ ਇੱਕ ਮੇਰੇ ਵੀਰ ਜਿਹੜੇ ਆਪਣਾ ਸਕਾਟਲੈਂਡ ਤੋਂ, ਸਾਡੇ ਉੱਥੋਂ ਇੰਗਲੈਂਡ ਦਾ, ਯੂਨਾਈਟਿਡ ਕਿੰਗਡਮ ਦਾ ਹਿੱਸਾ ਹੈਗਾ, ਉਹ ਵੀਰ ਸਾਡੇ ਨਾਲ ਹੈਗੇ ਆ ਤੇ ਅਸੀਂ ਇਹ ਸੇਵਾ ਕਰ ਰਹੇ ਹਾਂ। ਇਹ ਸਾਡੇ ਕੋਲੋਂ ਗੁਰੂ ਸਾਹਿਬ ਸੇਵਾ ਲੈ ਰਹੇ ਆ ਤਾਂ ਕਿ ਤਕਰੀਬਨ ਇਹ ਜਿਹੜੇ ਇੰਨੇ ਕਿਸਾਨ ਆ, ਇਹਨਾਂ ਦਾ ਇੰਨਾ ਨੁਕਸਾਨ ਹੋਇਆ ਹੈ, ਅੱਜ ਸਾਰੀ ਇਹ ਸੇਵਾ ਸਾਡੇ ਕੋਲ ਲੈ ਰਹੇ ਆ।
ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਜਾਰੀ?
ਇਹਦੇ ਇਲਾਵਾ ਦੇਖੋ ਜੀ, ਅੱਜ ਬੜਾ ਬੁਰਾ ਹਾਲ ਹੋਇਆ ਹੈ ਘਰਾਂ ਦੇ ਨਾ, ਘਰ ਡੁੱਬ ਗਏ, 8-8 9-9 ਫੁੱਟ ਪਾਣੀ ਮੈਂ ਦੇਖਿਆ। 22 ਅਗਸਤ ਤੋਂ ਅਸੀਂ ਇੱਥੇ ਚੱਲਦੇ ਆ ਰਹੇ ਹਾਂ ਤੇ ਤਕਰੀਬਨ 2 ਮਹੀਨੇ ਹੋ ਗਏ ਔਰ ਲੋਕਾਂ ਦੇ ਘਰ ਕੁਝ ਨਹੀਂ ਬਚਿਆ ਤਕਰੀਬਨ। ਖੇਤੀ ਤਾਂ ਗਈ ਗਈ, ਪਰ ਉਹਨਾਂ ਦੇ ਕਈ ਜਿਹੜੇ ਸੀਗੇ ਐਨੀਮਲਸ, ਕੀ ਕਹਿੰਦੇ ਆ, ਗਾਵਾਂ ਮੱਝਾਂ, ਉਹ ਵੀ ਸਾਰੀਆਂ ਕਈਆਂ ਮਰ ਗਈਆਂ। ਫਿਰ ਬੱਚਿਆਂ ਦੀਆਂ ਫੀਸਾਂ ਨਹੀਂ ਪੇ ਹੁੰਦੀਆਂ ਪਈਆਂ ਕਿਉਂਕਿ ਮਾਂ ਪਿਓ ਦੀ ਸਾਰੀ ਖੇਤੀ ਰੁੜ੍ਹ ਗਈ ਤੇ ਅਸੀਂ ਫੀਸਾਂ ਪੇ ਕੀਤੀਆਂ 47 ਲੱਖ ਰੁਪਇਆ। ਉਧਰ 1 ਕਰੋੜ ਤੇ ਤਕਰੀਬਨ 55 ਲੱਖ ਰੁਪਇਆ ਉੱਥੇ ਅਸੀਂ ਪੇ ਕਰਕੇ ਆਏ ਹਾਂ, ਫਿਰੋਜ਼ਪੁਰ ਵਾਲੇ ਪਾਸੇ ਦੇ ਕੇ ਆਏ ਹਾਂ। ਇੱਧਰ ਹੁਣ ਘੜਿਆਲ ਅਜਨਾਲਾ ਵਾਲੇ ਪਾਸੇ ਰਲ ਕੇ ਸੇਵਾ ਕਰਦੇ ਪਏ ਹਾਂ ਤੇ ਇਸ ਤਰ੍ਹਾਂ ਦੀਆਂ ਸੇਵਾਵਾਂ। ਹੋਰ ਇਹਦੇ ਇਲਾਵਾ ਮਤਲਬ ਕਿ ਅਖੀਰਲੇ ਸਮੇਂ ਤੱਕ ਜੋ ਵੀ ਦੇਖੋ ਰਾਸ਼ਨ ਪਾਣੀ ਤਾਂ ਸਾਰੇ ਕਰਦੇ ਹੀ ਪਏ ਆ, ਉਹ ਵੀ ਕਰਨਾ ਹੈ ਤੇ ਘਰ ਵੀ ਕਈ ਡਿੱਗ ਗਏ ਆ, ਘਰ ਵੀ ਠੀਕ ਕਰਾਉਣੇ ਆ। ਇੱਦਾਂ ਦੀਆਂ ਸੇਵਾ ਪਰਮਾਤਮਾ ਗੁਰੂ ਸਾਹਿਬ ਸਾਡੇ ਕੋਲ ਕਰਵਾ ਰਹੇ ਆ ਜੀ।